ਕੰਮ ਨਾ ਟੇਢਾ ਹੋ ਗਿਆ ਹੁਣ, ਜਾਂ ਮੈਂ ਟਰੱਕ ਬਾੜ ਲਿਆ, ਮੈਨੂੰ ਇਹ ਨਹੀਂ ਪਤਾ ਇੱਥੋਂ ਮੁੜੂ ਕੇ। ਰੌਲਾ ਕੀ ਆ, ਸਾਰਿਆਂ ਨੇ ਕੋਈ ਸਾਈਨ ਬੋਰਡ ਵੀ ਨਹੀਂ ਲਾਇਆ ਪਿੱਛੇ ਹਨਾ, ਜਾਂ ਤਾਂ ਪਿੱਛੇ ਲਾ ਦਿੰਦੇ, ਬੰਦਾ ਪਿੱਛੇ ਤੋਂ ਕੱਢ ਲੇ ਕੋਈ। ਪਿੱਛੇ ਨਾ ਵਿਚਾਰੇ ਬਜ਼ੁਰਗ ਖੜੇ ਆ ਗੋਰਾ ਗੋਰੀ, ਤੇ ਉਹਨਾਂ ਦੇ ਨਾ ਉਹ ਮੱਡ ਉਹ ਪਲਾਸਟਿਕ ਜੀ ਟੁੱਟ ਕੇ ਥੱਲੇ ਨਹੀਂ ਗੱਡੀਆਂ ਦੇ ਲੱਗੇ ਹੁੰਦੀ, ਆਹ ਚੱਕ ਕੇ ਲੈ ਕੇ ਚੱਲਿਆ। ਆਹ ਖੜੇ ਉਹ ਬਜ਼ੁਰਗ ਨਾ ਥੱਲੇ ਪੈ ਕੇ ਲੋਟ ਕਰੀ ਜਾਂਦਾ ਸੀ ਬਾਈ, ਤੇ ਵਿਚਾਰ ਨੂੰ ਮਸਾਂ ਉਠਾਇਆ ਮੈਂ ਮੁੜ ਕੇ। ਇਹਨਾਂ ਨੂੰ ਵਿਚਾਰਿਆਂ ਨੂੰ ਇਹ ਹੁੰਦਾ ਵੀ ਹਰ ਇੱਕ ਬੰਦਾ ਪੈਸੇ ਹੀ ਉਹ ਕਰੂ। ਮੈਨੂੰ ਦਸ ਡਾਲਰ ਦੇਣ ਲੱਗੇ, ਕਹਿੰਦੇ ਕੌਫੀ ਪੀ ਲਈ, ਮੈਂ ਕਿਹਾ ਵੀ ਨਹੀਂ, it's okay. ਅਨਾਰਕੀ ਜਿਹੀ ਆ ਜਾਂਦੀ ਹੈ ਜਿਵੇਂ ਡੇ ਐਂਡ ਰੋਜ਼ ਵਾਲਿਆਂ ਨੂੰ ਨਹੀਂ ਪਾਸਿੰਗ ਲੇਨ ਤੇ ਆ ਕੇ ਔੜਦੀ ਹੁੰਦੀ ਉਵੇਂ। ਗੁੱਸਾ ਵੀ ਨਾ ਕਰਿਓ ਜਿਹੜੀਆਂ ਬੁੜੀਆਂ ਆਈਆਂ, ਇਹਨਾਂ ਦਾ ਡਰਾਈਵਿੰਗ ਦਾ ਐ ਹੁੰਦਾ। ਹੁਣ ਇਹਨੂੰ ਇਹ ਪਤਾ ਕੀ ਭਾਲਦੀਆਂ ਹੁੰਦੀਆਂ ਬੁੜੀਆਂ, ਤੁਸੀਂ ਨੋਟ ਕੀਤਾ ਹੋਊਗਾ, ਕੁੜੀਆਂ ਬੁੜੀਆਂ ਜੋ ਵੀ, ਵੀ ਦੋਨੇ ਸਾਈਡਾਂ ਤੋਂ ਸਾਰਾ ਟ੍ਰੈਫਿਕ ਖੜ ਜੇ ਫੇਰ ਅਸੀਂ ਲੰਘ ਗਏ, ਜਾਂ ਇਹਨਾਂ ਨੇ ਜਮਾ ਅੰਨੇ ਵਾ। ਚੱਲ ਓਏ ਸੇਵਕਾ, ਇੱਥੇ ਤਾਂ ਕਹਿੰਦੇ ਕੰਮ ਖਤਰੇ ਵਾਲਾ ਹੀ ਆ, ਪਤਾ ਨਹੀਂ ਹੋਣਾ ਕੀ ਸੀਨ। ਹੁਣ ਇਹਦੇ 'ਚ ਟਰੱਕ ਨਹੀਂ ਲੱਗਦਾ, ਮੈਂ ਪਹਿਲਾਂ ਇਹ ਚਲਾਉਣ ਲੱਗਿਆ ਸੀ ਤੇ ਪਿੱਛੇ ਤੋਂ ਦੇਖੀ ਕਿੱਥੇ ਖੜੇ ਆ ਟਾਇਰ। ਉਹਨੇ ਤੇਲ ਭਰਦਾ ਤੇ ਤੁਸੀਂ ਕਰੋ ਸਪੋਰਟ ਆ ਚੋਬਰ ਨੂੰ, ਲਾਈਕ ਸ਼ੇਅਰ ਸਬਸਕ੍ਰਾਈਬ ਸਾਰਾ ਕੁਝ ਹੀ ਨੱਪ ਦੋ। ਲੈ ਮਿੱਤਰੋ, ਗੁੱਡ ਵਾਲੀ ਹੋ ਗਈ ਆ ਮਾਰਨਿੰਗ ਤੇ ਡੋਰ ਦੇਤਾ ਇਹਨਾਂ ਨੇ ਹੁਣ ਆ ਕੇ। ਡੋਰ ਕਾਹਦਾ ਦਿੱਤਾ ਤੇ ਨਾਲ ਹੀ ਮੈਨੂੰ ਕਹਿੰਦੇ ਕੀ ਵੀ ਦੇ ਦੇ ਕੱਢ ਕੇ, ਚਾਬੀ ਵੀ ਲੈ ਗਏ ਟਰੱਕ ਦੀ। ਪ੍ਰੋਪਰ ਕੋਲੇ ਖੜ ਕੇ ਬੈਕ ਲਵਾਇਆ, ਏਅਰਲਾਈਨ ਨੂੰ ਵੀ ਲੌਕ ਲਾਇਆ ਹਨਾ, ਲਾ ਕੇ ਮੁੜ ਕੇ ਚਾਬੀ ਵੀ ਲੈ ਗਏ। ਐਡਾ ਹਲੋ ਕਿਹੜਾ ਪਾਗਲ ਬੰਦਾ ਵੀ ਭਜਾ ਕੇ ਲੈ ਜਾਊਗਾ ਵੀ ਤੁਸੀਂ ਟ੍ਰੇਲਰ 'ਚ ਵੜੇ ਵੇ ਹੋਵੋਗੇ। ਮੈਂ ਚੱਲ ਉਹਨੇ ਚਾਹ ਬਣਾ ਕੇ ਪੀਨੇ ਆ ਯਾਰ। ਉੱਥੋਂ ਆ ਗਿਆ ਸੀ ਮੈਂ ਜਿੱਥੇ ਸੁੱਤਾ ਨਹੀਂ ਰੋਡ ਦੀ ਸਾਈਡ ਜੀ ਤੇ ਆ ਲੱਗ ਗਏ ਲਾਉਣ। ਧੁੰਦ ਹੀ ਧੁੰਦ ਹੋਈ ਪਈ ਆ, ਕਿਉਂਕਿ ਮਾਈਨਸ ਤੇ ਲੱਗਿਆ ਹੋਇਆ ਨਾ ਫਰੀਜ਼ ਤੇ ਮਾਈਨਸ ਦਸ ਤੇ ਵਿੱਚ ਤਾਂ ਨਹੀਂ ਖੜਿਆ ਜਾਣਾ ਇਹਦੇ। ਮੈਂ ਆ ਕੀ ਪੇਪਰ ਸਿੱਟ ਤਾਂ ਹੁਣ ਕਲੀਨ ਕਰਨਾ ਪਊ, ਲੋਡ ਕਰ ਦੇਣਾ। ਉਹ ਗਾਂਹ ਜਿਹੜਾ ਚੱਕਣਾ ਨਾ ਉਹ ਵੀ ਮਾਈਨਸ ਦਸ ਵਾਲਾ ਹੀ ਹੈਗਾ, ਉਹ ਵੀ ਮੀਟ ਮੂਟ ਦਾ ਲੋਡ ਆ ਕੈਲਗਰੀ ਦਾ ਹੈਗਾ। ਚੱਲ ਇੱਥੋਂ ਸਾਰਾ ਦੋ ਕੁ ਕਿਲੋਮੀਟਰ ਤੇ ਹੀ ਹੈਗਾ, ਨਾਲ ਹੀ ਆ। ਬਾ ਉੱਧਰ ਚੱਲਦੇ ਆ, ਇੱਥੋਂ ਤਾਂ ਵਿਹਲੇ ਹੋ ਗਏ। ਆ ਨਹੀਂ ਖੜਾ ਟਰੱਕ ਇਹਦਾ, ਆ ਨਹੀਂ ਹੋਏ, ਸੇਮ ਕੰਪਨੀ ਦਾ ਹੀ ਆ, ਇਹਦੇ ਨਾਲ ਦਾ ਪਰਲਾ। ਮੈਂ ਵੀ ਆਖਿਆ, ਮੈਂ ਜਾਣ ਲੱਗਿਆ ਇੱਧਰ ਨੂੰ ਦੇਖ ਕੇ ਗਿਆ ਵੀ ਇਹਦਾ ਟਾਇਰ ਪੱਟ ਰਿਹਾ, ਉਹ ਸੀਗਾ ਪੈਂਚਰ ਮੂਹਰਲਾ। ਉਹ ਜਿਹੜਾ ਪਰਲੀ ਸਾਈਡ ਖੜਾ ਨਾ ਸੇਮ ਕੰਪਨੀ ਦਾ ਹੀ ਆ, ਉਹਦਾ ਟਾਇਰ ਉਹ ਹੋਇਆ ਖੜਾ, ਮੂਹਰਲੇ ਟਾਇਰ 'ਚ ਹਵਾ ਹੈ ਨਹੀਂ ਉਹਦੇ।
ਰਾਤ ਨੂੰ ਮੈਥੋਂ ਭਲਾ ਹਨਾ, ਰਾਤ ਛੱਡ ਤੜਕੇ ਤਾਈਂ ਟਰੱਕ ਚਲਵਾ ਲਓ, ਠੀਕ ਆ, ਵੀ ਚਾਰ ਪੰਜ ਵਜੇ ਤੇ ਤਾਈਂ, ਸੁਬਾਹ ਉੱਠਣਾ ਬਹੁਤ ਔਖਾ ਬਾਈ। ਸੁਨੇਹਾ ਵੀ ਪੰਜ ਚਾਰ ਵਜੇ ਉਹ ਥੋੜਾ ਜਿਹਾ ਕੰਮ ਖਤਰੇ ਵਾਲਾ ਹੋ ਗਿਆ ਨਾ ਮੂੰਹ। ਆਹ ਦੇਖੋ, ਇਹਦੇ ਤੁਹਾਨੂੰ ਦਿਖਾਵਾਂ, ਮੂਹਰਲਾ ਟਾਇਰ ਦੇਖੋ, ਹਵਾ ਹੀ ਹੈ ਨਹੀਂ, ਜਮਾਂ ਥੱਲੇ ਲੱਗਿਆ ਪਿਆ। ਬਾਈ ਵੀ ਪਰਦਾ ਲਾ ਕੇ ਸੁੱਤਾ ਪਿਆ ਸੀ, ਇਹਦੇ 'ਚ ਵੀ ਸੌਣਾ ਦਾ ਕੀ ਆ, ਸ਼ੀਟ ਤੇ ਪਿਆ ਹੋਊ ਵਿਚਾਰਾ, ਸੇਫਟੀ ਵੈਸਟ ਟੰਗ ਕੇ ਉਰਲੇ ਪਾਸੇ। ਹੁਣ ਜੇ ਆਊ ਕੋਈ ਸਰਵਿਸ ਕਾਲ ਤਾਂ ਇਹ ਤੁਰੂ। ਚੱਲ ਸਿਟੀ ਵਾਲਾ ਇਹਨੂੰ ਤਾਂ ਕੀ ਚੱਕਰ ਆ, ਘੰਟੇ ਪਈ ਜਾਂਦੇ ਆ। ਆਏ ਦੋ ਕਿਲੋਮੀਟਰ ਤੇ ਹੀ ਆ ਆਪਣੀ ਪਿਕਅਪ ਲੋਕੇਸ਼ਨ, ਤਾਂ ਹੀ ਆਪਾਂ ਰੀਫਰ ਵੀ ਨਹੀਂ ਬੰਦ ਕੀਤਾ। ਚੱਲ ਓਏ ਸੇਵਕਾ, ਇੱਥੇ ਤਾਂ ਕਹਿੰਦੇ ਕੰਮ ਖਤਰੇ ਵਾਲਾ ਹੀ ਆ। ਪਤਾ ਨਹੀਂ ਹੋਣਾ ਕੀ ਸੀ ਨਾ, ਮੈਂ ਬਾਈਆਂ ਨੂੰ ਦੋ ਤਿੰਨਾਂ ਨੂੰ ਪੁੱਛਿਆ, ਉਹ ਕਹਿੰਦੇ ਲਾਈਨ ਲੱਗੀ ਵੀ ਇਹਨਾਂ ਦੇ ਮਗਰ ਤੁਰਿਆ ਜਾ, ਪਿਕਅਪ ਕਰਨੀ ਆ ਜਿੱਥੋਂ। ਲਿਖਿਆ ਤਾਂ ਅਮਰੀਕਨ ਕੋਲਡ ਸਟੋਰੇਜ ਵਾਲੇ, ਪਰ ਮੈਨੂੰ ਡਿਸਪੈਚ ਆਇਆ ਵਾ ਨੋਵਾ ਵਾਲਾ। ਦੇਖਦੇ ਆ ਬਾਕੀ, ਰਸ਼ ਹੀ ਬੜਾ ਬਾਬੇ, ਬਿਜੀ ਕੰਮ ਬਹੁਤ ਆ ਇੱਥੇ ਤਾਂ। ਹੁਣ ਜਾ ਕੇ ਟਰਨ ਆਈ ਆ, ਪੂਰਾ ਇੱਕ ਘੰਟਾ ਲੱਗ ਗਿਆ ਬਾਬੇ। ਤੇ ਡੋਰ ਮਿਲਿਆ ਆਪਾਂ ਨੂੰ ਉਣਤਾਲੀ ਹਨਾ, ਤੇ ਡੋਰ ਵੀ ਕਲੋਜ਼ਡ ਰੱਖਣੇ ਆ, ਤੇ ਬਸ ਟ੍ਰੇਲਰ ਗੰਦਾ ਹੈਗਾ, ਨਾਲੇ ਮੋੜ ਨਾ ਦੇਣ। ਮੈਂ ਘੰਟੇ ਬਾਅਦ ਤਾਂ ਵਾਰੀ ਆਈ ਆ ਯਾਰ, ਮੈਨੂੰ ਮਸਾਂ ਪੰਜ ਮਿੰਟ ਲੱਗੇ ਆ ਪੁੱਛ ਗਿੱਛ ਤੇ। ਉਹਨੇ ਪੁੱਛਿਆ ਕਿਹੜੀ ਕੰਪਨੀ ਆ, ਕਿੰਨੇ ਤੇ ਟੈਂਪਰੇਚਰ ਆ, ਮੈਂ ਕਿਹਾ ਰਾਈਟ now minus ਤਿੰਨ ਤੇ ਆ ਨਾ, ਉਣਤਾਲੀ ਭੁੱਲ ਵੀ ਨਾ ਜਾਵਾਂ। ਤੇ ਆਹ ਪਤਾ ਨਹੀਂ ਪਹਿਲਿਆਂ ਨੂੰ ਇੰਨਾ ਟਾਈਮ ਕਾਹਤੋਂ ਲੱਗੀ ਗਿਆ, ਜਿਹੜੇ ਹੋਰ ਆਏ ਸੀਗੇ। ਮੇਰੇ ਮੂਹਰੇ ਚਾਰੇ ਚਾਰ ਪੰਜ ਟਰੱਕ ਸੀ ਤੇ ਉਹਨਾਂ ਨੂੰ ਘੰਟਾ ਲੱਗ ਗਿਆ, ਤੇ ਮੈਨੂੰ ਸਾਰਾ ਤੁਹਾਡੇ ਸਾਹਮਣੇ ਆ। ਡੋਰ ਕਲੋਜ਼ਡ ਕਰਕੇ ਲਾਉਣਾ ਫਿਰ, ਜਾਂ ਤਾਂ ਆਪ ਖੁਲਾਉਣਗੇ। ਉਣਤਾਲੀ ਉੱਧਰ ਆ ਓਏ। ਬਾਰਾਂ ਹੀ ਵੱਜ ਗਏ ਆ ਇੱਥੋਂ ਦੇ, ਤੇ ਹੁਣ ਪੇਪਰ ਦਿੱਤੇ ਆ। ਦੋ ਡਰ ਲਾ ਗਿਆ ਸੀ ਮੈਂ ਪਹਿਲਾਂ ਹੀ ਹਨਾ, ਸੀਲ ਵੀ ਇਹ ਆਪ ਹੀ ਲਾ ਕੇ ਗਏ, ਇਹਨਾਂ ਨੇ ਆਪ ਹੀ ਆ ਕੇ ਮੈਨੂੰ ਮੰਨ ਲਓ ਉਠਾਇਆ ਹੈਗਾ ਵੀ ਬੁਲਾ ਕੇ। ਪੇਪਰ ਇਧਰੋਂ ਦਿੱਤੇ ਅੰਦਰੋਂ, ਸਮਝ ਨਹੀਂ ਆਉਂਦੀ ਵੇ। Wait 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 gross weight. ਹੁਣ ਨਾ ਉੱਥੇ ਚੱਲਦੇ ਆ ਆਪਾਂ ਪੈਟਰੋ ਤੇ, ਉੱਥੇ ਆ ਕੇ ਸ਼ਾਵਰ ਸ਼ੂਵਰ ਲੈ ਕੇ ਫੇਰ ਤੁਰਦੇ ਆ। ਨਾਲੇ ਤੇਲ ਭਰਾ ਲੈਂਦੇ ਆ ਉੱਥੋਂ, ਨਾਲੇ ਸ਼ਾਵਰ ਲੈ ਆਉਣੇ ਆ।
ਮੈਂ ਰੀਫਰ ਵੀ ਨੇੜੇ ਹੀ ਲਾ ਗਿਆ ਤੇਲ, ਕਿਉਂਕਿ ਮਾਈਨਸ ਦਸ ਤੇ ਕੱਲ ਦਾ ਚੱਲੀ ਜਾਂਦਾ। ਐਕਸਲ ਐਕਸਲ ਥੋੜੇ ਜਿਹੇ ਪਿੱਛੇ ਨੂੰ ਕਰ ਦਿੰਨੇ ਆ ਫਿਰ, ਹੋਰ ਕੀ ਹੈ। ਪਹਿਲਾਂ ਗੇਜ ਦੇਖੀਏ ਕਿੱਥੇ ਜਾ ਵੜੀ। ਐਂ ਦਿਹਾੜੀ ਲੈ ਜਾਂਦੀ ਆ। ਕਿਆ ਕਰੇ ਆਦਮੀ, ਕਿਆ ਕਰੇ। ਆ ਪੰਜਾਹ ਕਿਤੇ ਹੈਗੀ ਆ, ਥੋੜੇ ਜਿਹੇ ਕਰ ਦਿੰਨੇ ਆ। ਚਾਲੀ ਵਾਲਾ ਇੱਕ ਹਿਸਾਬ ਦਾ ਵਿਚਾਲੇ ਹੀ ਆ ਗਿਆ ਹੈਗਾ, ਜਿਹੜੀ ਆਪਣੀ ਉੱਤੇ ਨਿਸ਼ਾਨੀ ਲਾਈ ਵੀ ਆ Winnipeg ਤੋਂ। ਜਮਾ ਓਕੇ। ਤੁਹਾਨੂੰ ਹੋਰ ਚੀਜ਼ ਦਿਖਾਵਾਂ, ਜਿਹੜੀ ਮੈਂ ਆਂਦਾ ਸੀ ਨਾ ਬੰਦੇ ਨੂੰ ਸੱਲ ਸਿੱਧਾ ਕਰਨ ਲੱਗ ਜਾਂਦੇ ਆ ਵੀ ਬਹੁਤ ਔਖਾ ਹੁੰਦਾ, ਤੇ ਐਂ ਭਲਾ ਹੋ ਗਿਆ ਕੁਦਰਤੀ ਹੁਣ ਸਿੱਧਾ ਹੋਇਆ ਪਿਆ ਹੈਗਾ ਜਮਾ। ਆ ਦੇਖੋ ਐਸ ਲੋਟ ਤੇ ਨਹੀਂ ਤਾਂ ਪੈਨ ਨਿਕਲਿਆ ਹੀ ਨਾ। ਹੁਣ ਇਹਨੇ ਮਾੜਾ ਜਿਹਾ ਹਿੱਲਣਾ ਗਾਂਹ ਨੂੰ ਤੇ ਜਮਾ ਉਹਦੇ 'ਚ ਹੀ ਪੈ ਜਾਣੇ ਆ। ਇਹ ਚੱਕਰ ਹੁੰਦਾ, ਚੱਕਰ ਹੈ ਬਾਈ, ਚੱਕਰ ਹੈ। ਸਤਾਰਾਂ ਹੀ ਚੱਲਾਂਗੇ ਯਾਰ, ਵੇਟ ਨਾ ਹੌਲਾ ਨਾ ਭਾਰਾ, ਬਸ ਸਤਾਰਾਂ ਹੀ ਚੱਲਦੇ ਆ। ਮੈਂ ਦੱਸਿਆ ਸੀ ਨਾ ਦੋ ਤਿੰਨ ਵਾਰੀ ਚਾਹ ਡੁੱਲ ਗਈ ਹਨਾ, ਉਹ ਇਹਦਾ ਕਾਰਨ ਸੀ, ਇਹਦੇ ਨਾਲ ਆਹ ਥੱਲੇ ਨੂੰ ਆ ਗਏ ਸੀ ਮੈਨੂੰ ਲੱਗਦਾ। ਇੱਥੋਂ ਜਦੋਂ ਚਾਹ ਚੱਕਦਾ ਸੀਗਾ ਹੱਥ ਵੱਜ ਜਾਂਦਾ ਸੀ। ਹੁਣ ਮੈਂ ਕੀ ਕੀਤਾ, ਇਹ ਚ ਫੈਵੀਕਵਿਕ ਹੀ ਪਾਤੀ, ਜਿਵੇਂ ਆਹ ਬਾਹਰ ਨੂੰ ਨਿਕਲਦਾ ਹੈੱਡ ਵਾਲੇ ਆ ਵੀ ਐਂ ਆਉਂਦਾ ਸੀ ਥੱਲੇ ਨੂੰ, ਪੱਕਾ ਹੀ ਕਰਤਾ ਕੰਮ ਇਹਦਾ। ਬੁੱਕ ਪਾਈ ਸੀ ਆਉਣ ਚ, ਤੇ ਮੈਂ ਕਿਹਾ ਅੱਜ ਤਾਂ ਅੰਡੇ ਵੀ ਨਹੀਂ ਬਾਲੇ ਗਏ, ਚਾਹ ਹੀ ਪੀਤੀ ਵੀ ਆ ਸੁਬਾਹ ਦੀ ਹਨਾ, ਛੇ ਸੱਤ ਵਜੇ ਦੀ, ਤੇ ਗਿਆਰਾਂ ਆ ਬਾਰਾਂ ਵੱਜ ਗਿਆ। ਮੈਂ ਕਿਹਾ ਉਹਨੇ ਬੁੱਕ ਪਾਈ ਵੀ ਆ, ਆਹੀ ਖਾ ਲਗੇ ਦੋ ਚਮਚੇ। ਇੱਥੋਂ ਨਾ ਸੱਠ ਕੁ ਕਿਲੋਮੀਟਰ ਹੈਗਾ ਪੈਟਰੋਲ ਦਾ ਪੰਪ, ਉਹ ਬੈਰੀ ਵਾਲਾ। ਮੈਂ ਉੱਥੇ ਜਾ ਕੇ ਤੇਲ ਤੂਲ ਭਰਾ ਕੇ ਸ਼ਾਵਰ ਲੈ ਕੇ ਫਿਰ ਤੁਰਾਂਗੇ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਨਾ ਮੈਨੂੰ ਲੱਗਦਾ ਬਾਨਵੇਂ ਹੈਗਾ, ਉਧਰ ਦੀ ਬਾਹਰ ਜਾਣਾ ਪਊ। ਉਹ ਇੱਧਰ ਤਾਂ ਰਾਸ਼ ਹੀ ਬੜਾ ਸੀ ਥੋੜਾ। ਚੱਲ ਕੀ ਆ ਇੱਧਰ ਕੋਈ ਊਂ ਐਗਜ਼ਿਟ ਦਿੱਤਾ ਹੋਇਆ ਹੋਵੇ। ਬੰਦ ਬੰਦ ਹੋ ਕੇ ਬੰਦ ਹੁੰਦਾ ਖੜਕਾ ਰੀਫਰ ਦਾ।
ਆਏ ਨਹੀਂ ਤਾਂ ਆਏ ਸਹੀ ਫਿਰ। ਉਹਨੇ ਤੇਲ ਭਰਦਾ ਤੇ ਤੁਸੀਂ ਕਰੋ ਸਪੋਰਟ ਆ ਚੋਬਰ ਨੂੰ, ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਝ ਹੀ ਨੱਪ ਦੋ। ਆ ਦੇਖ, ਹੁਣ ਇੱਕ ਸਾਈਡ ਵਾਲੀ ਨਿਊਜ਼ਲ ਲਾਈ ਆ, ਉਧਰਲੀ ਬਾਅਦ ਚਲਾਵਾਂਗੇ ਕਿਉਂਕਿ ਇੱਕੋ ਟਾਈਮ ਤੇ ਨਹੀਂ ਚੱਲਦੇ ਆ। ਸ਼ੀਸ਼ਾ ਤਾਂ ਠੀਕ ਹੀ ਆ। ਖੜਕਾ ਹੀ ਵਾਲਾ ਗਾ। ਪਿੱਛੇ ਨਾ ਵਿਚਾਰੇ ਬਜ਼ੁਰਗ ਖੜੇ ਆ ਗੋਰਾ ਗੋਰੀ, ਤੇ ਉਹਨਾਂ ਦੇ ਨਾ ਉਹ ਮੱਡ ਉਹ ਪਲਾਸਟਿਕ ਜੀ ਟੁੱਟ ਕੇ ਥੱਲੇ ਨਹੀਂ ਗੱਡੀਆਂ ਦੇ ਲੱਗੇ ਹੁੰਦੀ, ਉਹ ਲੌਂਕੀ ਜਾਂਦੀ। ਉਹ ਵਿਚਾਰੇ ਫਿਕਸ ਕਰਦੇ ਸੀਗੇ ਹਨਾ, ਤੇ ਮੁੜ ਕੇ ਉਹਨਾਂ ਤੋਂ ਉੱਠਿਆ ਨਾ ਗਿਆ, ਤੇ ਮੁੜ ਕੇ ਉਹਨੂੰ ਵਿਚਾਰੇ ਨੂੰ ਉਠਾ ਕੇ ਉਹਨੂੰ ਮੈਂ ਕਿਹਾ ਮੈਂ ਆ ਗਿਆ, ਮੇਰਾ ਨਾ ਟੂਲ ਲੈ ਕੇ ਆਉਣਾ, ਦੋ ਮਿੰਟ ਰੁਕ ਜਾਓ। ਬਜ਼ੁਰਗ ਬੰਦੇ ਆ ਯਾਰ, ਉਹਨਾਂ ਕੋਲੇ ਚੱਲਿਆ ਆਉਣਾ ਉਹਦਾ ਟੂਲ ਲੈ ਕੇ ਇੱਥੋਂ। ਆਹ ਚੱਕ ਕੇ ਲੈ ਕੇ ਚੱਲਿਆ, ਆਹ ਖੜੇ। ਉਹ ਬਜ਼ੁਰਗ ਨਾ ਥੱਲੇ ਪੈ ਕੇ ਲੋਟ ਕਰੀ ਜਾਂਦਾ ਸੀ ਬਾਈ, ਤੇ ਵਿਚਾਰ ਨੂੰ ਮਸਾਂ ਉਠਾਇਆ ਮੈਂ ਮੁੜ ਕੇ, ਕਿਉਂਕਿ ਟੇਪਾਂ ਲਾਈ ਜਾਂਦਾ, ਡੱਕ ਟੇਪਾਂ ਨਾਲ ਥੋੜਾ ਖੜਨਾ। ਮੈਂ ਲਾ ਕੇ ਦਿਖਾਉਣਾ ਤੁਹਾਨੂੰ। ਕਰਿਆ ਜਾਂਦਾ ਬਾਈ, ਇੰਨਾ ਕੁ ਖੁਸ਼ ਹੋਏ। ਇਹਨਾਂ ਨੂੰ ਵਿਚਾਰਿਆਂ ਨੂੰ ਇਹ ਹੁੰਦਾ ਵੀ ਹਰ ਇੱਕ ਬੰਦਾ ਪੈਸੇ ਹੀ ਉਹ ਕਰੂ। ਵੀ ਦਸ ਡਾਲਰ ਦੇਣ ਲੱਗੇ, ਕਹਿੰਦੇ ਕੌਫੀ ਪੀ ਲਈ, ਮੈਂ ਕਿਹਾ ਵੀ ਨਹੀਂ, it's okay. ਕਿਉਂਕਿ ਵਿਚਾਰੇ ਜਮਾ ਬਜ਼ੁਰਗ ਸੀ, ਉਹ ਤੋਂ ਨਾ ਬਜ਼ੁਰਗ ਥੱਲੇ ਪੈ ਕੇ ਲੋਟ ਕਰੀ ਜਾਂਦਾ ਸੀ, ਉਹ ਤੋਂ ਦੁਬਾਰੇ ਉੱਠਿਆ ਵੀ ਨਹੀਂ ਗਿਆ, ਹਿਸਾਬ ਲਾ ਲਓ। ਹਾਂ, ਹੱਥ ਦਾ ਕੀ ਹਾਲ ਹੋ ਗਿਆ। ਉਹ ਇਹਦੇ ਨਾਲ ਖੜਾਈ ਜਾਂਦੇ ਸੀ, ਹੁਣ ਜਿੱਪ ਟਾਈਆਂ ਮਾਰ ਕੇ ਆਇਆ। ਆਹ ਦੀ ਪਤਾ ਨਹੀਂ ਕੀ ਕਹਿੰਦੇ ਆ, ਮੈਨੂੰ ਫੇਰ ਸੱਦੀ ਜਾਂਦੇ ਆ। ਬਾਹਲੇ ਜ਼ਿਆਦੇ ਬਜ਼ੁਰਗ ਸੀ ਉਹ ਨਾ, ਆਪਣੇ ਗੱਡੀ ਦੇ ਨਹੀਂ ਥੱਲੇ ਇੰਜਨ ਦੇ ਇੱਕ ਸ਼ੀਟ ਲੱਗੀ ਹੁੰਦੀ ਆ ਬਲੈਕ ਕਲਰ ਦੀ ਹਨਾ, ਤੇ ਉਹ ਪੱਟੀ ਗਈ ਸੀਗੀ। ਉਹ ਮੈਂ ਕੀ ਕੀਤਾ, ਜਿੱਪ ਟਾਈ ਪਾ ਕੇ ਹਨਾ ਇੱਕ ਪਾਸੇ ਤਾਰ ਪਾਤੀ ਤੇ ਵਧੀਆ ਫਿਕਸ ਕਰਤੀ ਕੇਰਾਂ। ਮੌਂਟਰੀਅਲ ਜਾਣਾ ਇਹਨਾਂ ਨੇ ਵਿਚਾਰਿਆਂ ਨੇ। ਹਾਏ, ਸਾਰੇ ਮਿੰਟ ਦਾ ਲੱਗੇ ਪੰਜ ਸੱਤ ਹੀ, ਚੱਲ ਅਗਲਿਆਂ ਦਾ ਕੰਮ ਹੁਣ ਤਾਂ ਹੋ ਗਿਆ। ਆਹ ਸੀ ਆਹ ਗੱਡੀ।
ਓਕੇ। ਗੋਰੀ ਵਿਚਾਰੀ ਕਹਿੰਦੀ ਹੱਗ ਕਰ ਲਾ, ਮੈਂ ਕਰ ਲਾ। ਉਹਨਾਂ ਹੀ ਵਿਚਾਰੇ ਨੇ ਦੋਨਾਂ ਨੇ। ਮੈਂ ਕਿਹਾ ਅਸੀਂ ਪੈਸੇ ਨਹੀਂ ਲੈਂਦੇ ਹੁੰਦੇ, ਐ ਹੈਲਪ ਕਰੀਦੇ। ਬੜੇ ਖੁਸ਼ ਹੋਏ ਵਿਚਾਰੇ। ਨਹੀਂ ਉਹਨਾਂ ਤੋਂ ਆਉਣਾ ਹੀ ਨਹੀਂ ਸੀ, ਡੱਕ ਟੇਪਾਂ ਲਾਈ ਜਾਂਦੇ ਇੱਥੋਂ ਅੰਦਰੋਂ ਚੱਲ ਜਾ। ਨਹਾ ਕੇ ਨਾ ਐ ਅਨਾਰਕੀ ਜਿਹੀ ਆ ਜਾਂਦੀ ਹੈ, ਜਿਵੇਂ ਡੇ ਐਂਡ ਰੋਜ਼ ਵਾਲਿਆਂ ਨੂੰ ਨਹੀਂ ਪਾਸਿੰਗ ਲੇਨ ਤੇ ਆ ਕੇ ਔੜਦੀ ਹੁੰਦੀ, ਉਵੇਂ ਔੜਨ ਲੱਗ ਜਾਂਦੀਆਂ ਨਹਾ ਕੇ। ਓਕੇ। ਇੱਥੇ ਚੱਪਲਾਂ ਹੀ ਪਾ ਕੇ ਜਾਈਦੀਆਂ ਕਿਉਂਕਿ ਟਾਵਲ ਨਹੀਂ ਹੁੰਦੇ ਐਕਸਟਰਾ ਇਹਨਾਂ ਦੇ ਰੱਖੇ ਵੇ। ਦੇਖ ਲਾ, ਮੱਚਿਆ ਸੀ ਨਾ, ਸਹੀ ਵੀ ਕਰਤਾ ਇਹਨਾਂ ਨੇ। ਕਿਸੇ ਦੀ ਹੈਲਪ ਕਰਨ ਦੇ ਬਹੁਤ ਰੀਜਨ ਹੁੰਦੇ ਆ ਹਨਾ। ਹੁਣ ਇੱਥੇ ਗੱਡੀ ਖੜੀ ਸੀ ਉਹਨਾਂ ਦੀ ਹਨਾ, ਮੰਨ ਲਓ ਬਜ਼ੁਰਗ ਆ, ਸਾਰਿਆਂ ਨੂੰ ਦਿਸੀ ਜਾਂਦਾ ਸੀ। ਇੱਥੇ ਨਾ ਕੋਈ ਗੋਰੇ ਖੜੇ ਸੀਗੇ ਨਾ ਵਾਲਾ, ਛੇ ਤੋਂ ਸੱਤ ਜਾਣੇ ਸੀਗੇ, ਦਿਸੀ ਉਹਨਾਂ ਨੂੰ ਵੀ ਜਾਂਦਾ ਸੀ, ਤੇ ਉਹਨਾਂ ਨੇ ਸਾਲ ਨੇ ਜਮਾ ਹੈਲਪ ਨਹੀਂ ਕੀਤੀ ਤੇ ਜਾਂ ਬਜ਼ੁਰਗ ਸੀ। ਇਹ ਚੀਜ਼ਾਂ ਨਾਲ ਹੋਰ ਨਹੀਂ ਕੋਈ ਹਨਾ ਵੀ ਮੈਂ ਬਾਹਲਾ ਚੰਗਾ ਬਣ ਗਿਆ ਜਾਂ ਹੋਰ, ਤੁਹਾਡੀ ਕਮਿਊਨਿਟੀ ਦੇ ਪ੍ਰਤੀ ਮੇਰੇ ਹਿਸਾਬ ਨਾਲ ਉਹਨਾਂ ਦੀ ਸੋਚ ਨੂੰ ਫਰਕ ਪੈਂਦਾਗਾ, ਕਿਉਂਕਿ ਮੋਸਟਲੀ ਇੱਥੇ ਜਿਹੜੇ ਬਜ਼ੁਰਗ ਗੋਰੇ ਹੁੰਦੇ ਆ, ਇਹ ਆਪਾਂ ਨੂੰ ਹੋਰ ਨਿਗਾਹ ਨਾਲ ਦੇਖਦੇ ਆ। ਮੇਰੇ ਹਿਸਾਬ ਨਾਲ ਇਹ ਚੀਜ਼ਾਂ ਨਾਲ ਫਰਕ ਪੈਂਦਾ। ਬਾਕੀ ਤੁਸੀਂ ਦੱਸ ਦਿਓ, ਮੰਨ ਲਓ ਜੇ ਉਹਦੇ ਮਨ 'ਚ ਕੋਈ ਵੀ ਵਹਿਮ ਹੋਇਆ ਪੰਜਾਬੀਆਂ ਦੇ ਪ੍ਰਤੀ ਤੇ ਆਪਾਂ ਉਹਦੀ ਹੈਲਪ ਕੀਤੀ, ਉਹ ਚੀਜ਼ ਨੂੰ ਫਰਕ ਪਊਗਾ ਕਿ ਨਹੀਂ, ਤੁਸੀਂ ਆਪ ਦੱਸ ਦਿਓ। ਵੀ ਮੰਨ ਲਾ ਉਹ ਕੁਝ ਹੋਰ ਇਮੇਜ ਬਣੀ ਵੀ ਆਪਣੀ, ਮੰਨ ਲਾ, ਇਹ ਨਹੀਂ ਕਹਿੰਦਾ ਮੈਂ ਬਣੀ ਵੀ ਆ, ਮੰਨ ਲਓ ਉਹ ਚੀਜ਼ ਨੂੰ ਫਰਕ ਪਊਗਾ ਨਾ। ਤੂੰ ਦੇਖ, ਇਹਨਾਂ ਨੂੰ ਇਹ ਹੁੰਦਾ ਵੀ ਹਰ ਇੱਕ ਕੰਮ ਪੈਸੇ ਨਾਲ ਹੀ ਹੋਣਾਗਾ, ਵੀ ਹਰ ਇੱਕ ਬੰਦਾ ਵੀ ਇਹ ਕੰਮ ਵੀ ਕੋਈ ਵੀ ਕਿਸੇ ਦੀ ਹੈਲਪ ਕਰਦਾ ਪੈਸੇ ਵਾਸਤੇ, ਪਰ ਇਹ ਨਹੀਂ ਹੁੰਦਾ ਨਾ। ਮੈਨੂੰ ਹੁਣ ਉਹ ਦਸ ਡਾਲਰ ਕਿ ਪੰਦਰਾਂ ਦਿੰਦੇ ਹੀ ਸੀਗੇ ਕਿ ਕੌਫੀ ਪੀ ਲਈ ਹਨਾ, ਤੇ ਮੈਂ ਕਿਹਾ ਵੀ ਨਹੀਂ ਹਨਾ। ਤੇ ਨਾਲੇ ਇੰਨੇ ਖੁਸ਼ ਹੋਏ ਵਿਚਾਰੀ ਨੇ ਆਪ ਹਨਾ ਹੱਗ ਕਰਕੇ ਗਈ ਆ। ਤੇ ਆਪਣੇ ਕੀ ਵੱਧ ਤੋਂ ਵੱਧ ਮੇਰੇ ਪੰਜ ਤੋਂ ਸੱਤ ਮਿੰਟ ਲੱਗੇ, ਤੁਹਾਡੇ ਸਾਹਮਣੇ ਮੈਂ ਟੂਲ ਲੈ ਗਿਆ ਸੀਗਾ ਤੇ ਉਹ ਕਰਤਾ ਸੀ। ਤਾਂ ਮੈਂ ਕਹਿਣਾ ਉਹਨਾਂ ਕਿਤੇ ਵੀ ਕੋਈ ਖੜਾ, ਮੈਥੋਂ ਤਾਂ ਨਹੀਂ ਐਵੇਂ ਕਹਿੰਦਾ ਰਿਹਾ ਜਾਂਦਾ ਅਗਲੇ ਨੂੰ ਪੁੱਛੇ ਬਿਨਾਂ ਵੀ ਕੋਈ ਹੈਲਪ ਦੀ ਲੋੜ ਹੈਗੀ ਹੈ ਜਾਂ ਨਹੀਂ। ਬਾਕੀ ਹਰ ਇੱਕ ਦਾ ਆਪੋ ਆਪਣਾ ਸੁਭਾਅ ਹੁੰਦਾ, ਮੈਂ ਨਹੀਂ ਰਹਿ ਸਕਦਾ ਪੁੱਛੇ ਬਿਨਾਂ, ਕਿਉਂਕਿ ਗੱਡੀ ਉਹਨਾਂ ਦੀ ਨਵੀਂ ਸੀਗੀ ਹਨਾ, ਤੇ ਉਹ ਥੱਲੇ ਮੂਹਰੋਂ ਜੇ ਮੀਂਹ ਕਣੀ ਪੈਂਦਾ ਜਾਂ ਹਵਾ ਨਾਲ ਉਹ ਥੱਲੇ ਲੱਗਦਾ ਸੀਗਾ। ਉਹ ਡੱਕ ਟੇਪਾਂ ਲਾਈ ਜਾਂਦੇ, ਉਹ ਖੜਨਾ ਨਹੀਂ, ਮੈਨੂੰ ਦਿਸ ਗਿਆ ਸੀ। ਤਾਂ ਹੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਵੇਟ ਕਰੋ, ਮੈਂ ਆ ਗਿਆ। ਮੈਂ ਕਿਹਾ ਤੇਲ ਭਰਾ ਕੇ ਇੱਧਰ ਪਾਰਕਿੰਗ 'ਚ ਟਰੱਕ ਲਾ ਦਾਂ। ਕਹਿੰਦੇ ਓਕੇ। ਗੁੱਸਾ ਵੀ ਨਾ ਕਰਿਓ ਜਿਹੜੀਆਂ ਬੁੜੀਆਂ ਆਈਆਂ, ਇਹਨਾਂ ਦਾ ਡਰਾਈਵਿੰਗ ਦਾ ਐ ਹੁੰਦਾ। ਹੁਣ ਇਹਨੂੰ ਸੱਤ ਮਿੰਟ ਹੋ ਗਿਆ ਘੱਟੋ ਘੱਟ ਖੜੀ ਨੂੰ ਆ ਮੇਰੇ ਮੂਹਰੇ ਲੈਫਟ ਟਰਨ ਲੈਣ ਨੂੰ, ਟ੍ਰੈਫਿਕ ਆਈ ਜਾਂਦਾ ਜਾਈ ਜਾਂਦਾ, ਵਿੱਚ ਦੀ ਥਾਂ ਵੀ ਹੁੰਦਾ ਹਨਾ ਵੀ ਖਿੱਚ ਕੇ ਕੱਢਣੀ ਪਊ, ਵੀ ਆ ਵਿਚਾਲੇ ਲੈ ਜਾਣੀ ਪਊ ਜੇ ਉਧਰੋਂ ਵੀ ਆਉਂਦਾ, ਠੀਕ ਆ। ਇਹ ਪਤਾ ਕੀ ਭਾਲਦੀਆਂ ਹੁੰਦੀਆਂ ਬੁੜੀਆਂ, ਤੁਸੀਂ ਨੋਟ ਕੀਤਾ ਹੋਊਗਾ, ਕੁੜੀਆਂ ਬੁੜੀਆਂ ਜੋ ਵੀ, ਵੀ ਦੋਨੇ ਸਾਈਡਾਂ ਤੋਂ ਸਾਰਾ ਟ੍ਰੈਫਿਕ ਖੜ ਜੇ ਫੇਰ ਅਸੀਂ ਲੰਘ ਗਏ, ਜਾਂ ਇਹਨਾਂ ਨੇ ਜਮਾ ਅੰਨੇ ਵਾ ਤੇ ਜਾਂ ਬਸ ਐਂ ਖੜੇ ਰਹਿਣਾਗਾ।
ਸੱਤ ਮਿੰਟਾਂ ਤੋਂ ਉੱਤੇ ਹੋ ਚੱਲਿਆ ਟਾਈਮ ਇਹਨੂੰ, ਹਿਸਾਬ ਲਾ ਲਓ ਇੱਥੇ ਖੜੀ ਨੂੰ, ਤੇ ਤੋਂ ਲੈਫਟ ਟਰਨ ਨਹੀਂ ਵੱਜੀ। ਹੁਣ ਉਹ ਜਿਵੇਂ ਟਰੱਕ ਵਿਚਾਲੇ ਖੜਾ ਤੇ ਵਿਚਾਲੇ ਤੂੰ ਟਰਨ ਮਾਰ ਲੈ ਇਧਰੋਂ, ਜੇ ਦੋਨੇ ਪਾਸਿਓਂ ਕਿਵੇਂ ਤੂੰ ਟ੍ਰੈਫਿਕ ਰੋਕ ਜੂਗਾ? ਇਹਨਾਂ ਦਾ ਇੰਨਾ ਕੁ ਦਿਮਾਗ ਹੁੰਦਾਗਾ। ਮੈਨੂੰ ਹੀ ਉਧਰ ਦੀ ਕੱਢਣਾ ਪਊ ਭਰਾਵਾ, ਇਹਨੇ ਨਹੀਂ ਜਾਣਾ। ਪਿੱਛੇ ਤਾਂ ਲੱਗ ਗਿਆ ਲਾਰੇ ਵਾਲੇ। ਗੋਰੀ ਆ ਗਈ ਇਹ ਨਾਲੇ। ਹੂੰ ਹੂੰ ਇਹ ਤਾਂ ਨਹੀਂ ਲੰਘਦੀ ਅੱਜ। ਉਹ ਮੇਰੇ ਪਿੱਛੇ ਵੀ ਲਾਰੇ ਲੱਗ ਗਏ ਉਧਰ ਟਰੱਕਾਂ ਦੇ ਬਾਹਰ ਨਿਕਲਣ ਨੂੰ, ਪਰ ਇਹ ਤੋਂ ਲੈਫਟ ਟਰਨ ਨਹੀਂ ਵੱਜਦੀ, ਨਹੀਂ ਵੱਜਣੀ, ਕਿਉਂਕਿ ਇੱਕ ਅੱਧੀ ਚੀਜ਼ ਨੇ ਤਾਂ ਬਈ ਆ ਹੀ ਜਾਣਾ ਥੋੜੇ ਟਾਈਮ ਬਾਅਦ ਹਨਾ। ਤੇ ਇਹ ਭਾਲਦੀ ਜਮਾਂ ਖਾਲੀ ਹੋ ਜੇ, ਕਿਉਂਕਿ ਉਧਰੋਂ ਗ੍ਰੀਨ ਹੋ ਜਾਂਦੀਆਂ ਕਿਤੇ ਉਧਰੋਂ ਹੋ ਜਾਂਦੀਆਂ, ਤੇ ਇਹ ਇੱਥੇ ਚਵਲ ਖੜੀ ਹੈਗੀ ਸਾਲੀ, ਮੇਰੀ ਬੁੱਕ ਉੱਡੀ ਜਾਂਦੀ ਆ। ਹੁਣ ਕੀ ਅਕਲ ਆ ਜਿਹਨੂੰ ਮਾੜਾ ਹਾਰਨ ਮਾਰਿਆ ਗਾ ਸਾਲਾ ਤੁਰ ਪਏ। ਓਏ ਇੰਨੇ ਟਾਈਮ 'ਚ ਕੱਢ ਲਾ, ਹੁਣ ਤੈਨੂੰ ਵਿਹਲੀ ਕੌਣ ਕਰਦੇ ਸੜਕ ਸਾਲਾ ਵਾਲਾ। ਕਿੰਨਾ ਟਾਈਮ ਸੀਗਾ ਨਾ, ਤੇ ਹੁਣ ਵੀ ਤਾਂ ਉਵੇਂ ਹੀ ਕੱਢੀ ਆ, ਇਧਰੋਂ ਗੱਡੀ ਆਉਂਦੀ ਸੀ। ਕੋਈ ਹੱਲ ਨਹੀਂ ਬਾਈ ਇਹ ਜਾਤ ਦਾ। ਇਹਨਾਂ ਨੂੰ ਇਹ ਚਾਹੀਦੀ ਆ ਬਰਾਬਰੀ, ਇਹ ਕਹਿਣਗੀਆਂ ਇਹ ਬੰਦਿਆਂ ਤੋਂ ਘੱਟ ਆ। ਜਾਂ ਮੈਂ ਵੀ ਲੰਘ ਹੀ ਗਿਆ, ਉਹ ਤੋਂ ਇੱਕ ਮਿੰਟ ਵੀ ਨਹੀਂ ਖੜਿਆ ਬਾਅਦ ਚ, ਨਾਲੇ ਟਰੱਕ ਆ ਮੇਰੇ ਕੋਲੇ। ਹੁਣ ਇਹਦੇ 'ਚ ਟਰੱਕ ਨਹੀਂ ਲੱਗਦਾ, ਮੈਂ ਪਹਿਲਾਂ ਇਹ ਚਲਾਉਣ ਲੱਗਿਆ ਸੀ ਤੇ ਪਿੱਛੇ ਤੋਂ ਦੇਖੀ ਕਿੱਥੇ ਖੜੇ ਆ ਟਾਇਰ, ਕੰਜਰ ਦੇ ਸੁੱਤੇ ਹੀ ਤੁਰੇ ਫਿਰਦੇ ਆ। ਮੈਂ ਜਦੋਂ ਪਾਰਕਿੰਗ ਲਾਇਆ ਉਹਨੂੰ ਮਾੜਾ ਗਾਂਹ ਪਛਾਂ ਕਰਕੇ ਸਿੱਧਾ ਕਰਕੇ ਤਾਂ ਲਾ ਦੋ, ਦੋ ਪਾਰਕਿੰਗਾਂ ਖਾ ਗਿਆ ਇਕੱਲਾ ਬੰਦਾ। ਆਹ ਤਾਂ ਹਾਲ ਆ ਇੱਥੇ ਜਨਤਾ ਦਾ। ਇਹ ਨਹੀਂ ਸੋਚਣਾ ਕਿ ਕਿਸੇ ਨੇ ਵੀ ਹੋਰ ਵੀ ਲਾਉਣਾ ਹਨਾ, ਪਾਰਕਿੰਗਾਂ ਦਾ ਇੱਥੇ ਪਹਿਲਾਂ ਹੀ ਬਿਜੀ ਹੁੰਦਾ ਔਨ ਰੂਟ ਤੇ ਕੰਮ ਵਾ। ਆਪ ਦਾ ਉੱਲੂ ਸਿੱਧਾ ਰੱਖਣਾ ਵੀ ਮਾੜਾ ਮੋਟਾ। ਸੱਚੀ ਬਾਈ ਇਹ ਫੋਨ ਤੇ ਵੀ ਨਾ ਗਰੋ ਹੀ ਆ, ਹੁਣ ਫੇਰ ਡਿੱਗ ਪਿਆ ਬਿਨਾਂ ਗੱਲ ਤੋਂ।
ਚਲ ਆਰਡਰ ਕਰੋ। ਨਾਲੇ ਫਿਰ ਕਹਿੰਦੇ ਕਾਫੀ ਪਿਆ ਦੇ ਚੋਬਰੋ ਕਾਫੀ। ਆਹ ਸਟਾਰਬਕ ਦਾ ਡਰਾਈਵ ਥਰੂ ਆ। ਭੈਣ ਪੂਰਾ ਕਿਸ਼ਤੀਆਂ ਵਾਸਤੇ ਪਿੱਛੇ ਕੀ ਸਕੰਜਾ ਜਿਹਾ ਬਣਾਇਆ। ਐਂ ਉੱਡਣਾ ਇਹਨੇ ਪਾਣੀ 'ਚ, ਜਿਵੇਂ ਆਹ ਨੀ ਲੇਡੀ ਗਾਗਾ ਬੈਠੀ ਇਸ ਤਰ੍ਹਾਂ। ਤੇ ਨਾਲ ਹੀ ਆਪਣੇ ਹਾਈਵੇ ਮੋਟਰ ਨੇ ਲਿਆ ਕੇ ਲਾਤਾ। ਆ ਬੰਦਾ ਮੈਨੂੰ ਲੱਗਦਾ ਨਾ ਇੱਥੇ ਸਲੀਪ ਪਾਈ ਬੈਠਾ, ਡੇਢ ਪ- ਦੋ ਪਾਰਕਿੰਗਾਂ ਖਰਾਬ ਕਰਕੇ। ਹੂੰ ਹੂੰ ਉਹਦਾ ਖੰਭ ਜੇ ਦਾ ਲੱਗਦਾ ਓਏ। ਇੱਧਰ ਨਾ ਆ ਏਰੀਏ 'ਚ ਆ ਬਹੁਤ ਮਿਲਦੇ ਆ ਬਈ ਘੋੜੇ, ਤਾਂਗਾ ਘੋੜਾ ਆ ਜਾਂਦਾ ਜਿਹੜਾ। ਇਹ ਨਾ ਪਿੰਡਾਂ 'ਚ ਇੱਧਰ ਗੋਰੇ ਹਜੇ ਵੀ ਹੈਗੇ ਆ ਜਿਹੜੇ ਮੰਨ ਲਓ ਗੱਡੀਆਂ ਨਹੀਂ ਜ਼ਿਆਦੇ ਇਹੀ ਵਰਤਦੇ ਹੈਗੇ, ਤੇ ਹੀਟ ਵੀ ਉਹ ਮੰਨ ਲਓ ਅੱਗ ਨਾਲ ਹੀ ਚਲਾਉਂਦੇ ਆ, ਜਿਵੇਂ ਸਿਆਲਾਂ 'ਚ ਜਦੋਂ ਜ਼ਿਆਦੇ ਲੋਡ ਪੈਂਦੀ ਆ ਵੀ ਸਨੋ ਜ਼ਿਆਦੇ ਪੈਂਦੀ ਕਰਕੇ। ਬਹੁਤ ਗੋਰੇ ਆ ਗਏ ਇੱਧਰ ਤਾਂ, ਮੈਨੂੰ ਐਵੇਂ ਕਹਿੰਦਾ ਘੱਟ ਮਿਲਦੇ, ਉੱਧਰ ਗਿਆਰਾਂ ਤੇ ਬਹੁਤ ਆ ਇਹ। ਕਈ ਪਿੰਡਾਂ ਦੇ ਪਿੰਡ ਆ ਜਿਹੜੇ ਐ ਖੇਤਾਂ 'ਚ ਬੈਠੇ ਆ ਹਨਾ, ਤੇ ਆਹ ਦਿਨਾਂ 'ਚ ਉਹਨਾਂ ਦੇ ਬਾਹਰ ਜਿਵੇਂ ਲਾਲਾ ਦੋ ਦੋ ਟਰਾਲੀਆਂ ਲੱਕੜਾਂ ਦੀਆਂ ਚੀਰ ਕੇ ਛੋਟੇ ਛੋਟੇ ਕਰਕੇ ਰੱਖੀਆਂ ਹੋਈਆਂ ਹੁੰਦੀਆਂ ਸਿਆਲਾਂ ਵਾਸਤੇ, ਤੇ ਐਂ ਹੀ ਫਿਰਦੇ ਹੁੰਦੇ ਆ ਫੁੱਲ ਸਨੋ 'ਚ ਵੀ ਐ ਤਾਂਗੇ ਲਈ ਫਿਰਦੇ ਹੁੰਦੇ ਆ ਇਹ। ਅਸਲੀ ਗੋਰੇ ਇਹ ਆ ਇੱਥੋਂ ਦੇ, ਤੇ ਪਿੰਡਾਂ 'ਚ ਰਹਿੰਦੇ ਆ ਟੌਰ ਨਾਲ, ਤੇ ਹਾਲ ਐ ਤਾਂਗਾ ਹੌਲੀ ਹੌਲੀ ਤੁਰੀ ਜਾਂਦੇ। ਰੋਡ ਤੇ ਵੀ ਸਾਈਨ ਲੱਗੇ ਪਏ ਆ ਵੀ ਧਿਆਨ ਨਾਲ ਆ ਏਰੀਏ 'ਚ ਵੀ ਇਹ ਤਾਂਗੇ ਲਈ ਫਿਰਦੇ ਹੁੰਦੇ ਆ, ਸਾਈਡ ਤੇ ਚਲਾਉਂਦੇ ਆ ਖੈਰ ਕੱਚੇ ਥਾਂ 'ਚ। ਕਹਿੰਦੇ ਵੀ ਰੱਬ ਨੂੰ ਵੀ ਪਤਾ ਲੱਗ ਗਿਆ ਸੀ ਮੁੰਡੇ ਨੇ ਟਿਮ ਤੇ ਜਾਣਾ, ਤੇ ਟਿਮ ਤੇ ਜਾਣਾ ਪੈਣਾ ਤੁਰ ਕੇ, ਕਿਉਂਕਿ ਡੀਵੀਡੀ ਤੇ ਇੱਧਰ ਟਰੱਕ ਪਾਰਕ ਕੀਤਾ। ਥੋੜਾ ਟਾਈਮ ਮੀਂਹ ਰੋਕ ਲਿਆ ਤੇ ਪੂਰਾ ਚੜਿਆ ਹੁੰਦਾ ਨਾ ਬਾ ਆਉਣ ਜਾਣ ਹੀ ਕਰਨਾ ਮੈਂ ਰੱਬਾ। ਊਂ ਤਾਂ ਮੈਂ ਜਾਏਗਾ ਹੁੱਡੀ ਵੀ ਪਾ ਕੇ ਆਇਆ ਤੇ ਲੋਰ। ਵੈਦਰ ਦਾ ਇੱਥੇ ਆਹ ਕੰਮ ਆ ਤੁਹਾਡੇ ਸਾਹਮਣੇ ਹਨਾ, ਤੜਕੇ ਬੰਦਾ ਕਿਵੇਂ ਤੁਰਿਆ ਫਿਰਦਾ ਹੁੰਦਾ, ਤੇ ਹੁਣ ਦੇਖ ਲਓ ਮੀਂਹ ਨੇ ਵੱਟ ਕੱਢਤੇ ਆ ਵੀ ਠੰਡ ਹੋ ਗਈ ਆ। ਤੇ ਨਹੀਂ ਕੈਪਰੀਆਂ 'ਚ ਫਿਰਦੇ ਸੀ, ਟੀ-ਸ਼ਰਟਾਂ 'ਚ। ਆ ਰਿਹਾ ਟਿਮ ਹੋਟਨ ਆ ਵੀ ਇੱਥੇ ਰਿਪੇਅਰ ਕਰੀ ਜਾਂਦੇ ਆ ਰੋਡ, ਤੇ ਆ ਵੀ ਕੋਈ ਬਣਨ ਲੱਗਿਆ। ਸਟੀਲ ਸਪੀਡ ਇਹ ਕੀ ਆ ਓਏ?
ਆ ਜਾਓ ਮਿੱਤਰੋ, ਕਾਫੀ ਪਿਆ ਦਈਏ। ਇੱਥੇ ਵੀ ਆਪਣਾ ਪੰਜਾਬੀ ਕੁੜੀਆਂ ਹੀ ਕੰਮ ਕਰਦੀਆਂ ਜ਼ਿਆਦੇ, ਬੰਦ ਤਾਂ ਨਹੀਂ ਕਰਗੇ। ਕਿੱਡਾ ਘੈਂਟ ਵੈਦਰ ਬਣਿਆ ਪਿਆ, ਗੁਲਗੁਲਿਆਂ ਵਾਲਾ ਬਣਿਆ ਪਿਆ, ਗੁਲਗੁਲਿਆਂ ਵਾਲਾ। ਤੁਹਾਨੂੰ ਸੁਣਾਈ ਸੀ ਨਾ ਸਟੋਰੀ ਮੈਂ ਗੁਲਗੁਲਿਆਂ ਵਾਲੀ। ਮੈਂ ਕੀ ਖਾ ਕੀ ਖਾਣੇ ਆ? ਗੁਲਗੁਲੇ ਖਾਣੇ ਆ, ਗੁਲਗੁਲੇ। ਪਾਣੀ ਨਾ ਪਾ ਜਿਓ ਗੁਲਗੁਲਿਓ। ਅੱਜ ਆ ਵਧੀਆ ਜਿਹੜਾ ਵਿਚਾਲੇ ਰੋਡ ਬੰਦ ਕੀਤੀ ਵੀ ਆ ਨੰਗਾ ਕ੍ਰਾਸ ਕਰਨ ਨੂੰ ਮੇਰੇ ਵਰਗਿਆਂ ਨੂੰ। ਬੱਦਲ ਪੂਰਾ ਉਹ ਆ। ਬਾ ਆਪਾਂ ਅੱਜ ਬਾਹਲੀ ਦੂਰ ਨਹੀਂ ਜਾਣਾ, ਵਾਈਟ ਰਿਵਰ ਹੀ ਚੱਲਾਂਗੇ, ਕਿਉਂਕਿ ਫਾਇਦਾ ਨਹੀਂ ਅੱਗੇ ਚਲਾਉਣ ਦਾ, ਬਾਰਾਂ ਵੱਜ ਜਾਣੇ ਆ, ਕਿਉਂਕਿ ਇੱਧਰ ਬੁੱਕ ਉਨੀ ਫਿਰ ਅਗਲੇ ਦਿਨ ਘੱਟ ਆਉਂਦੀ ਆ। ਬਾਕੀ ਅੱਗੇ ਨਾ ਸਹੀ ਰੁਕਣ ਨੂੰ ਜਗ੍ਹਾ ਵੀ ਨਹੀਂ ਕੋਈ ਬਾਹਲੀ ਵਧੀਆ ਆਉਂਦੀ। ਕੱਲੇ ਉਹ ਆਪਣਾ ਆਉਂਦਾ ਇੱਕ, ਉੱਥੇ ਊਂ ਨਹੀਂ ਰੀਪਰੋ ਕਰ ਸਕਦੇ, ਤੇ ਮੇਰਾ ਮੈਨਸ ਤੇ ਲੱਗਿਆ ਹੋਇਆ ਹੈਗਾ, ਤਾਂ ਕਰਕੇ ਆਪਾਂ ਉਹੀ ਕਰਾਂਗੇ। ਹੁਣ ਤਾਂ ਬਰਗਰ ਕਿੰਗ ਵੀ ਸੀਗਾ ਇੱਥੇ। ਆ ਬੀੜੀਆਂ ਪੀਂਦਾ ਜਾਂਦਾ ਬਾਈ, ਪੰਜਾਬੀ ਲੱਗਦਾ ਮੈਨੂੰ। ਇੱਧਰ ਕੋ ਲਗਾਇਆ ਥਾ। ਅੱਜ ਥਰਮੋਸ ਧੋ ਲਿਆ ਗੇਅਰ, ਆਪਾਂ ਕਿਹੜਾ ਇਦੋਂ ਬਾਅਦ ਉਹ ਕਰਨੀ ਹੈ, ਬਾਅਦ ਚ ਹੀ ਤੁਰਦੇ ਆ। ਅੰਦਰੋਂ ਨਾ ਵਾਸ਼ ਬੇਸਨ ਤੇ ਵਧੀਆ ਧੋਤੀ ਜਾਂਦੀ ਹੈ। ਹੁਣ ਨਾ ਜਿਵੇਂ ਇੱਥੇ ਐਂਟਰ ਹੋਣ ਨੂੰ ਉਧਰ ਕੰਮ ਚੱਲਦਾ ਕਰਕੇ ਥੋੜਾ ਚੜਾ ਕੇ ਮੋੜਨਾ ਪਿਆ ਸੀ ਟਰੱਕ। ਤੇ ਆਹ ਦੇਖੋ ਮਾੜੇ ਨਾਲ ਏਅਰਲਾਈਨ ਉਹ ਹੋ ਜਾਂਦੀ ਆ, ਤੇ ਜੇ ਆਪਾਂ ਪੁੱਠੀ ਟਰਨ ਟੁਰਨ ਮਾਰਦੇ ਆ ਤੇ ਉਹ ਤਾਂ ਟੁੱਟਣਾ ਹੀ ਟੁੱਟਣੀਆਂ। ਤਾਂ ਹੀ ਕਹਿਣਾ ਹੁੰਦਾ ਸਿੱਧਾ ਸਿੱਧਾ। ਲੋਕ ਸੌਣ ਵੀ ਲੱਗ ਗਿਆ ਯਾਰ, ਮੈਨੂੰ ਤਾਂ ਹੈਰਾਨਗੀ ਹੁੰਦੀ ਐ ਏਡੀ ਇਹ ਨੀਂਦ ਕਿਵੇਂ ਆ ਜਾਂਦੀ ਆ ਲੋਕਾਂ ਨੂੰ। ਹੂੰ ਐ ਤਾਂ ਬਾਵਾ ਤੋਂ ਹਾਈਵੇ ਕਲੋਜ਼ਡ ਆ ਯਾਰ, ਖੁੱਲਣ ਦਾ ਵੀ ਨਹੀਂ ਪਤਾ। ਤੇ ਇੱਥੋਂ ਮੈਨੂੰ ਪਤਾ ਸਾਈਡ ਨੂੰ ਵੀ ਨਹੀਂ ਕੋਈ ਜਾਂਦਾ ਹੋਣਾ।
ਨੇੜੇ ਹੀ ਰਹਿ ਗਿਆ ਬਾਵਾ ਵੀ ਮੈਨੂੰ, ਤਾਂ ਹੀ ਕੋਈ ਆ ਕਰ ਨਹੀਂ ਰਿਹਾ ਸੀ ਸਾਹਮਣੇ ਵਾਲਾ। ਰੌਲਾ ਕੀ ਆ, ਸਾਰਿਆਂ ਨੇ ਕੋਈ ਸਾਈਨ ਬੋਰਡ ਵੀ ਨਹੀਂ ਲਾਇਆ ਪਿੱਛੇ ਹਨਾ, ਜਾਂ ਤਾਂ ਪਿੱਛੇ ਲਾ ਦਿੰਦੇ, ਬੰਦਾ ਪਿੱਛੇ ਤੋਂ ਕੱਢ ਲੇ ਕੋਈ। ਹੁਣ ਹਜੇ ਬਾਵਾ ਵੀ ਮੈਨੂੰ ਲੱਗਦਾ ਪਿਆ ਹੋਊਗਾ, ਵਾਈਟ ਰਿਵਰ ਹੀ ਹਜੇ ਤਾਂ ਇੱਕ ਸੌ ਸਤੱਤਰ ਪਿਆ ਸੀਗਾ। ਤੇ ਮੈਨੂੰ ਪਤਾ ਸੁਬਾਹ ਵੀ ਬੈਕ ਨਾ ਮੁੜਨਾ ਪਏ ਪਿੱਛੇ ਨੂੰ। ਕੰਮ ਨਾ ਟੇਢਾ ਹੋ ਗਿਆ ਹੁਣ, ਜਾਂ ਮੈਂ ਟਰੱਕ ਬਾੜ ਲਿਆ, ਮੈਨੂੰ ਇਹ ਨਹੀਂ ਪਤਾ ਇੱਥੋਂ ਮੁੜੂ ਕਿ ਨਾ। ਉਹਨੇ ਹੀ ਖੈਰ ਕਿਹਾ ਸੀਗਾ ਇੱਧਰ ਹੋ ਜਾ, ਤੇ ਬਾਵਾ ਤੋਂ ਫਲੱਡ ਨਾਲ ਰੋਡ ਦੇ ਉੱਤੋਂ ਦੀ ਲੰਘ ਗਿਆ ਪਾਣੀ, ਵੀ ਫਲੱਡ ਆਏ ਵੇ ਹੈਗੇ ਬਾਵਾ ਤੇ। ਹੁਣ ਦੇਖੋ ਕੀ ਬਣਦਾ। ਹੁਣ ਨਾ ਮੈਂ ਥੱਲੇ ਉਤਰਨ ਜੋਗਾ, ਕਿਉਂਕਿ ਬਈ ਭਾਲੂ ਆ ਗਏ ਏਰੀਏ 'ਚ ਹਨਾ, ਵੀ ਮੈਨੂੰ ਕੋਈ ਇੱਕ ਹਨੇਰਾ ਇੰਨਾ ਕੁ ਜ਼ਿਆਦਾ ਆ, ਕੁਛ ਦੀਂਦਾ ਹੀ ਨਹੀਂਗਾ ਥੱਲੇ। ਆ ਦੇਖੋ, ਦੀਂਦਾ ਕੁਛ ਨਹੀਂ ਦੀਂਦਾ। ਤੇ ਹੁਣ ਮੈਂ ਨਾ ਥੱਲੇ ਉਤਰਨ ਜੋਗਰਾ, ਹੁਣ ਸੁਬਾਹ ਉਤਰ ਕੇ ਦੇਖੂੰਗਾ, ਨਹੀਂ ਇੱਥੋਂ ਬੈਕ ਜਾਣਾ ਪਊਗਾ ਪਿੱਛੇ ਨੂੰ, ਕਿਉਂਕਿ ਫਲੱਡ ਆਏ ਤਾਂ ਪਤਾ ਹੀ ਨਹੀਂ ਕਦੋਂ ਕੋ ਹੋਣਾ ਹਨਾ, ਓਪਨ ਕਿ ਨਹੀਂ ਹੋਣਾ ਸੁਬਾਹ। ਤੇ ਨਾ ਹੀ ਇੱਥੇ ਨੈਟਵਰਕ ਆ ਚੱਜ ਨਾਲ ਸਾਲਾ। ਮੈਂ ਤਾਂ ਟਰੱਕ ਲੌਕ ਲਾ ਲਿਆ, ਮੈਂ ਖੋਲਣਾ ਹੀ ਨਹੀਂ, ਕੋਈ ਆਈ ਜਾਵੇ ਜਾਈ ਜਾਵੇ।